ਲੰਗਰ ਤਾਂ ਬੜੇ ਦੇਖੀਦੇ ਆ, ਕਿਤੇ ਪੀਜ਼ਿਆਂ ਦਾ ਲੱਗਿਆ ਹੁੰਦਾ, ਕਿਤੇ ਕੋਕ ਦਾ ਲੱਗਿਆ ਹੁੰਦਾ, ਵੰਨ ਸੁਵੰਨੇ ਲੰਗਰ ਲੱਗੇ ਹੁੰਦੇ ਨੇ। ਜਿੱਥੇ ਪਹੁੰਚੇ ਆ, ਇੱਥੇ ਲੱਗਾ ਹੈ ਦਸਤਾਰਾਂ ਦਾ ਲੰਗਰ। ਮੇਰੀ ਦਸਤਾਰ ਮੇਰੀ ਸ਼ਾਨ ਦੇ ਪ੍ਰੋਗਰਾਮ ਦੇ ਤਹਿਤ ਜਿੱਥੇ ਨੌਜਵਾਨਾਂ ਨੂੰ ਦਸਤਾਰਾਂ ਵੰਡੀਆਂ ਜਾ ਰਹੀਆਂ, ਉੱਥੇ ਇੱਕ ਪ੍ਰਣ ਵੀ ਲਿਆ ਜਾਂਦਾ ਕਿ ਅੱਗੇ ਤੋਂ ਕੇਸ ਜਿਹੜੇ ਰੱਖਣੇ ਆ ਤੇ ਦਸਤਾਰ ਸਜਾਇਆ ਕਰਨੀ ਆ। ਇਸ ਸੋਚ ਨੂੰ ਅੱਗੇ ਲੈ ਕੇ ਜਿਹੜੇ ਚੱਲ ਰਹੇ ਨੇ, ਸਾਡੇ ਨਾਲ ਮੌਜੂਦ ਨੇ sarbjit singh jhinjer। ਸਭ ਤੋਂ ਪਹਿਲਾਂ ਸਵਾਗਤ ਹੈ ਝਿੰਜਰ ਸਾਹਿਬ ਤੁਹਾਡਾ।
ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਪਹਿਲੀ ਗੱਲ ਏਜੰਡਾ ਨਹੀਂ, ਇੱਕ ਸੋਚ ਹੈ। ਸੋਚ ਨੂੰ ਬੂਰ ਪਿਆ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ, ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ, ਜਿੱਥੇ ਮੈਂ ਨਾਨਕ ਨਾਮ ਲੇਵਾ ਸੰਗਤ ਨੂੰ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਉਹਦੇ ਨਾਲ ਹੀ ਅੱਜ ਦਸਤਾਰ ਕੈਂਪ ਚੱਲ ਰਹੇ ਨੇ, ਮੇਰੀ ਦਸਤਾਰ ਮੇਰੀ ਸ਼ਾਨ। ਇਹ ਡੇਢ ਸਾਲ ਤੋਂ ਯੂਥ ਅਕਾਲੀ ਦਲ ਵੱਲੋਂ ਸਮਾਗਮ ਸ਼ੁਰੂ ਕੀਤੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ, ਜਿੱਥੇ ਸ਼ਹੀਦੀ ਜੋੜ ਸਭਾ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਉਸ ਤੋਂ ਬਾਅਦ ਅੱਜ ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਵਿੱਚ ਦਸ ਹਜ਼ਾਰ ਦਸਤਾਰਾਂ ਦਾ ਜਿਹੜਾ ਪ੍ਰਬੰਧ ਹੈ ਉਹ ਯੂਥ ਵਿੰਗ ਦੀ ਟੀਮ ਵੱਲੋਂ ਅੱਜ ਕੀਤਾ ਗਿਆ। ਵੱਖ-ਵੱਖ ਥਾਈਂ ਜਿਹੜੇ ਹਰ ਜ਼ਿਲ੍ਹੇ 'ਚ ਇਹ ਦਸਤਾਰ ਕੈਂਪ ਲੱਗ ਰਹੇ ਨੇ। ਸੋਚ ਇਹੀ ਹੈ ਕਿ ਗੁਰੂ ਸਾਹਿਬ ਦੀ ਬਖਸ਼ੀ ਹੋਈ ਹੈ ਦਸਤਾਰ ਜਿਹੜੀ ਸਾਨੂੰ ਸਿਰ ਦਾ ਤਾਜ ਬਣਾ ਕੇ ਗੁਰੂ ਸਾਹਿਬ ਨੇ ਸਾਨੂੰ ਦਿੱਤੀ, ਉਹਦੇ ਨਾਲ ਜੁੜਿਆ ਜਾਵੇ। ਨੌਜਵਾਨ ਜਿਹੜੇ ਸਾਡੇ ਵੀਰ ਕੇਸ ਕਤਲ ਕਰਾ ਲੈਂਦੇ ਨੇ, ਦਸਤਾਰ ਤੋਂ ਦੂਰ ਚਲੇ ਜਾਂਦੇ ਨੇ, ਉਹਨਾਂ ਨੂੰ ਦੱਸਿਆ ਜਾਵੇ ਭਾਵੇਂ ਸਿੱਖੀ ਦੀ ਚਿੰਗਾੜੀ ਉਹਦੇ ਅੰਦਰ ਹੁੰਦੀ ਆ, ਗੁਰੂ ਨਾਲ ਪਿਆਰ ਹੁੰਦਾ, ਪਰ ਇਹ ਇੱਕ ਗੁਰੂ ਦੀ ਮੋਹਰ ਹੈ। ਕੇਸ ਤੇ ਦਸਤਾਰ ਤੇ ਚਿਹਰੇ ਤੇ ਦਾੜ੍ਹੀ ਇਹ ਸਾਡੀ ਗੁਰੂ ਦੀ ਮੋਹਰ ਹੈ, ਇਹ ਵੀ ਜ਼ਰੂਰੀ ਆ। ਸੋ ਜੇ ਉਹ ਆਪਾਂ ਚੰਗਿਆੜੀ ਪਾਵਾਂਗੇ, ਜੇ ਭਾਵਨਾ ਪਾਵਾਂਗੇ, ਸ਼ੁਰੂਆਤ ਕਰਾਂਗੇ, ਬੀਜ ਬੀਜਾਂਗੇ, ਤਾਂ ਉਹ ਦਰਖਤ ਆਪ ਹੀ ਬਣ ਜਾਣਾ। ਤੁਸੀਂ ਦੇਖ ਰਹੇ ਹੋ ਕਿ ਬੱਚੇ, ਬੀਬੀਆਂ ਬੱਚਿਆਂ ਨੂੰ ਲੈ ਕੇ ਆ ਰਹੀਆਂ ਨੇ ਕਿ ਅੱਜ ਪ੍ਰਕਾਸ਼ ਪੁਰਬ ਆ, ਸਾਡੇ ਬੱਚੇ ਦਸਤਾਰ ਬੰਨੋ, ਅਸੀਂ ਦਸਤਾਰ ਪੱਕੀ ਸਜਾ ਕੇ ਰੱਖਾਂਗੇ। ਨੌਜਵਾਨ ਦਸਤਾਰਾਂ ਸਜਾ ਰਹੇ ਨੇ, ਸਾਡੀਆਂ ਭੈਣਾਂ ਬਹੁਤ ਆ ਰਹੀਆਂ ਜਿਹੜੇ ਦਮਾਲੇ ਸਜਾ ਰਹੀਆਂ ਨੇ। ਇਹ ਵੀ ਦੇਖੋ ਖੁਸ਼ੀ ਦੀ ਗੱਲ ਆ ਕਿ ਬੱਚੀਆਂ ਦੇ ਹੁਣੇ ਦੋ ਤਿੰਨ ਬੱਚੀਆਂ ਸਾਡੀਆਂ ਦਮਾਲੇ ਸਜਾ ਕੇ ਗਈਆਂ ਨੇ। ਸੋ ਕੋਟਾਨ ਕੋਟਾਨ ਧੰਨਵਾਦ ਗੁਰੂ ਸਾਹਿਬ ਦਾ, ਕੋਟਾਨ ਕੋਟਾਨ ਧੰਨਵਾਦ ਸੰਗਤ ਦਾ, ਨੌਜਵਾਨਾਂ ਦਾ, ਬੱਚਿਆਂ ਦਾ, ਜਿਹੜੇ ਇਹ ਇਹ ਸਿੱਖੀ ਦੇ ਜਿਹੜੇ ਜਿਹੜੇ ਗੁਰੂ ਸਾਹਿਬ ਦੇ ਬਖਸ਼ੇ ਹੋਏ ਸਿਧਾਂਤ ਨੂੰ ਲੈ ਕੇ ਅੱਗੇ ਜਾ ਰਹੇ ਨੇ।
ਬਿਲਕੁਲ ਝਿੰਜਰ ਸਾਹਿਬ, ਕੇਸਰੀ ਦਸਤਾਰਾਂ ਹਰ ਪਾਸੇ ਕੇਸਰੀ ਦਸਤਾਰਾਂ ਤੇ ਰੰਗ ਨੂੰ ਲੈ ਕੇ ਬੜੀ ਰਹੀ ਹੈ ਡਿਸਪਿਊਟ ਹੈ, ਕੰਟਰੋਵਰਸੀ ਰਹੀ ਹੈ। ਵਿਦੇਸ਼ਾਂ ਦੇ ਵਿੱਚ ਵੀ ਪੱਗ ਨੂੰ ਟੈਗ ਕੀਤਾ ਜਾਂਦਾ ਹੈ, ਇੱਕ ਲੈਬਲ ਲਗਾ ਦਿੱਤਾ ਜਾਂਦਾ, ਉਹਦੇ ਬਾਰੇ ਕੀ?
ਵਿਦੇਸ਼ਾਂ 'ਚ ਨਹੀਂ, ਮੇਰੇ ਖਿਆਲ ਦੇ ਆਪਣੇ ਵਾਲੀ ਕਰਦੇ ਨੇ, ਤਾਂ ਇਹ ਤਾਂ ਆਪਣੇ ਵਾਲਾ ਟੋਲਾ ਕਰਦਾ ਦਿੱਲੀ ਵਾਲਾ, ਜਿਹੜਾ ਨੌਜਵਾਨਾਂ ਨੂੰ, ਦਾੜ੍ਹੀਆਂ ਵਾਲਿਆਂ ਨੂੰ, ਕੇਸਰੀ ਦਸਤਾਰਾਂ ਵਾਲਿਆਂ ਨੂੰ, ਦਸਤਾਰਾਂ ਵਾਲਿਆਂ ਨੂੰ, ਕੇਸਾਂ ਵਾਲਿਆਂ ਨੂੰ ਅੱਤਵਾਦੀ ਵੱਖਵਾਦੀ ਆਖਦਾ। ਅੱਤਵਾਦੀ ਵੱਖਵਾਦੀ ਕਿਉਂ ਆਖਦਾ? ਆਪਣੇ ਹੱਕਾਂ ਦੀ, ਅਧਿਕਾਰਾਂ ਦੀ, ਸਿੱਖੀ ਦੀ, ਪੰਥ ਦੀ, ਪੰਜਾਬ ਦੀ, ਆਪਣੇ ਹੋ ਰਹੇ ਧੱਕੇ ਦੇ ਖਿਲਾਫ ਬੋਲਣਾ ਕੋਈ ਵੱਖਵਾਦੀ ਅੱਤਵਾਦੀ ਥੋੜਾ ਹੁੰਦਾ। ਅਗਲੀ ਗੱਲ, ਜੇ ਕੋਈ ਵੱਖਵਾਦੀ ਗੱਲ ਕਰਦਾ ਵੀ ਆ, ਉਹਦੇ ਪਿੱਛੇ ਵੀ ਇਹਨਾਂ ਦੇ ਏਜੰਸੀਆਂ ਦੀ ਰੋਲ ਆ। ਜੇ ਕਿਸੇ ਤੇ ਹੁਣ ਬੇਤਹਾਸ਼ਾ ਤੁਸੀਂ ਤਸ਼ੱਦਦ ਕਰੋਗੇ, ਧੀਆਂ ਭੈਣਾਂ ਦੀ ਪੱਤ ਲੁੱਟੋਗੇ ਥਾਣਿਆਂ 'ਚ ਬੁਲਾ ਕੇ, ਜਿਹੜੇ ਪੁਰਾਣਿਆਂ ਦੀ ਗੱਲ ਕਰਦੇ ਨੇ, ਯਾਰ ਇਹ ਤਾਂ ਦੇਖੋ ਦਰਦ ਉਹਨਾਂ ਦੇ ਅੰਦਰ ਹੋਇਆ ਕੀ ਆ, ਕਿਹੜਾ ਕੁਝ ਸਹਿਆ ਉਹਨਾਂ ਨੇ, ਤਾਂ ਅਗਲੇ ਵੱਖਵਾਦੀ ਗੱਲ ਕਰਦੇ ਨੇ। ਜੇ ਇਹ ਸਰਕਾਰਾਂ ਜਦ ਤੱਕ ਸਮਝਦੀਆਂ ਨਹੀਂ ਕਿ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇਹ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ, ਖਾਸ ਕਰਕੇ ਸਿੱਖਾਂ ਨੇ ਦਿੱਤੀਆਂ ਨੇ, ਦੇਸ਼ ਸਾਡਾ, ਕੋਈ ਵੱਖਵਾਦੀ ਨਹੀਂ, ਕੋਈ ਅੱਤਵਾਦੀ ਨਹੀਂ, ਆਪਣੇ ਹੱਕ ਮੰਗਦੇ ਆ, ਅਧਿਕਾਰ ਮੰਗਦੇ ਆ, ਆਪਣੇ ਹੱਕ ਦੇ ਨਾਲ, ਆਪਣੇ ਆਪਣੇ ਤਰੀਕੇ ਨਾਲ ਜਿਉਣਾ ਮੰਗਦੇ ਆ, ਹੋਰ ਕੁਝ ਨਹੀਂ।
ਬਿਲਕੁਲ ਝਿੰਜਰ ਸਾਹਿਬ, ਵੱਖਵਾਦੀ ਅੱਤਵਾਦੀ ਦੀ ਗੱਲ ਕਰਦੇ ਹਾਂ, ਸ੍ਰੀ ਸਾਹਿਬ ਪੰਜ ਕਕਾਰ, ਇਹਨਾਂ ਸ੍ਰੀ ਸਾਹਿਬਾਂ ਦੇ ਸਿਰ ਤੇ ਬਲਬੂਤੇ ਦੇ ਉੱਤੇ ਹੀ ਕਈ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ, ਇਹਨਾਂ ਦੀ ਰਾਖੀ ਵੀ ਕੀਤੀ, ਪੱਤਾਂ ਬਚਾਈਆਂ, ਪਰ ਫਿਰ ਹਵਾਈ ਅੱਡਿਆਂ ਤੇ ਜਿਸ ਤਰ੍ਹਾਂ ਦੀ।
ਹਾਂ, ਬੜਾ ਵੱਡਾ ਵਿਸ਼ਾ। ਦੇਖੋ, ਮੈਂ ਇਹਦੇ ਤੇ ਬੋਲਿਆ ਵੀ ਤਾਂ ਸਟੇਟਮੈਂਟ ਵੀ ਦਿੱਤੀ ਸੀ ਕਿ ਹਾਲਾਤ ਇਹ ਹੋ ਗਏ ਕਿ ਗੁਰੂ ਸਾਹਿਬ ਦੇ ਬਖਸ਼ੇ ਹੋਏ ਪੰਜ ਕਕਾਰਾਂ ਵਿੱਚੋਂ ਸ਼੍ਰੀ ਸਾਹਿਬ ਕਿਰਪਾਨ ਪਾਉਣ ਤੇ ਏਅਰਪੋਰਟ ਦੇ ਮੁਲਾਜ਼ਮਾਂ ਤੇ ਮਨਾਹੀ ਲਾਤੀ। ਕੀ ਡਰ ਆ ਬਈ ਜਿਹੜੇ ਇੰਨੇ ਇੰਨੇ ਸਾਲ ਤੋਂ ਉੱਥੇ ਕੰਮ ਕਰ ਰਹੇ ਨੇ? ਕੀ ਜੇ ਇੰਨਾ ਹੀ ਡਰ, ਮਤਲਬ ਸ੍ਰੀ ਸਾਹਿਬ ਦਾ ਡਰ ਪੈ ਗਿਆ ਤਾਂ ਕਿਵੇਂ ਚੱਲੇਗਾ ਕੰਮ? ਇਹ ਉਹੀ ਸ੍ਰੀ ਸਾਹਿਬ ਵਾਲੇ ਨੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਇਹ ਗੁਲਾਮ ਨਾ ਹੁੰਦੇ ਗੋਰਿਆਂ ਦੇ। ਉਦੋਂ ਤਾਂ ਕਿਹਾ ਨਹੀਂ ਕਿ ਇਹ ਸ੍ਰੀ ਸਾਹਿਬ ਵਾਲੇ ਕਿਉਂ ਫਾਂਸੀਆਂ ਚੜ੍ਹਦੇ ਨੇ, ਕਿਉਂ ਗੋਲੀਆਂ ਖਾਂਦੇ ਨੇ, ਕਿਉਂ ਕਿਉਂ ਸ਼ਹਾਦਤਾਂ ਦਿੰਦੇ ਨੇ। ਆ ਬਾਰਡਰਾਂ ਤੇ ਸ਼ਹੀਦ ਹੋ ਕੇ ਆਉਂਦੇ ਨੇ, ਉਦੋਂ ਨਹੀਂ ਕਹਿੰਦੇ। ਪਰ ਜਦੋਂ ਇਹ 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 ਜਿਹੇ ਦੇਖੋ ਜਿਹੜੇ ਜਿਹੜੇ ਕਾਰਨਾਮੇ, ਉਹੀ ਤਾਂ ਗੱਲਾਂ ਨਾ ਕਿ ਜਦੋਂ ਤੱਕ ਇਹ ਬਗਾਨੇਪਣ ਦਾ ਅਹਿਸਾਸ ਕਰਾਉਣ ਤੇ ਨਹੀਂ ਹਟਦੇ, ਉਦੋਂ ਤੱਕ ਅਸੀਂ ਬੋਲਣ ਤੇ ਨਹੀਂ ਹਟਦੇ। ਫਿਰ ਸਾਨੂੰ ਅੱਤਵਾਦੀ ਕਹਿੰਦੇ ਨੇ, ਫਿਰ ਵੱਖਵਾਦੀ ਕਹਿੰਦੇ ਨੇ, ਫਿਰ ਇਹ ਤਾਂ ਪੇਚਾ ਫਸੇ ਹੀ ਰਹਿਣਾ।
ਬਿਲਕੁਲ ਝਿੰਜਰ ਸਾਹਿਬ, ਸੋਚ ਨੂੰ ਲੈ ਕੇ ਤੁਰੇ ਸੀ, ਤਕਰੀਬਨ ਡੇਢ ਦੋ ਸਾਲ ਹੋ ਗਏ, ਭਰਵਾਂ ਹੁੰਗਾਰਾ ਮਿਲਦਾ ਹੈ ਤੇ ਸਫਲਤਾ ਜਿਹੜੀ ਹੈ ਕਿਸ ਜਿਹੜੇ ਹੱਦ ਤੱਕ ਜਿਹੜੀ ਸਫਲਤਾ ਇਸ ਸੋਚ ਨੂੰ ਮਿਲੀ?
ਬਹੁਤ ਸਫਲਤਾ ਤਾਂ ਗੁਰੂ ਸਾਹਿਬ ਦੀ ਜਦੋਂ ਬਖਸ਼ਿਸ਼ ਹੁੰਦੀ ਆ, ਗੁਰੂ ਸਾਹਿਬ ਤੋਂ ਓਟ ਆਸਰਾ ਲੈ ਕੇ ਆਪਾਂ ਚੱਲਦੇ ਆ ਤਾਂ ਸਫਲਤਾ ਹੋਣੀ ਹੁੰਦੀ ਆ। ਗੁਰੂ ਸਾਹਿਬ ਦੇ ਜਦੋਂ ਓਟ ਆਸਰਾ ਲੈ ਕੇ ਅਰਦਾਸ ਕਰਕੇ ਤੁਰਦੇ ਆ, ਕੋਈ ਮਤਲਬ ਪ੍ਰੋਗਰਾਮ ਜਿਹੜਾ ਸਮਾਗਮ ਹੈ ਉਹ ਹਰੇਕ ਪ੍ਰੋਗਰਾਮ ਕਾਮਯਾਬ ਹੋ ਜਾਂਦਾ। ਸੋ ਇਹ ਵੀ ਡੇਢ ਸਾਲ ਤੋਂ ਚੱਲ ਰਿਹਾ। ਅੱਜ ਦੇਖੋ ਪੂਰੇ ਪੰਜਾਬ ਹਰਿਆਣੇ ਤੱਕ ਦਸਤਾਰ ਕੈਂਪ ਲੱਗੇ ਹੋਏ ਨੇ ਕਿੱਡੇ ਵੱਡੇ ਪੱਧਰ ਤੇ। ਸੋ ਇਹ ਗੁਰੂ ਸਾਹਿਬ ਦੀ ਕਿਰਪਾ। ਸੋ ਮੈਂ ਸਮਝਦਾ ਕਿ ਇਹ ਪ੍ਰੋਗਰਾਮ ਸਫਲਤਾ ਪੂਰਵਕ ਚੱਲਦੇ ਰਹਿਣ, ਗੁਰੂ ਸਾਹਿਬ ਕਿਰਪਾ ਕਰਦੇ ਰਹਿਣ, ਨੌਜਵਾਨ ਬੱਚੇ ਦਸਤਾਰ ਬੰਨ੍ਹ ਕੇ ਆਪਣੇ ਜਿਉਂਦੇ ਹੋਣ ਦਾ ਜਿਹੜਾ ਉਹ ਅਹਿਸਾਸ ਜਤਾਉਂਦੇ ਰਹਿਣ। ਧੰਨਵਾਦ, ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ। ਤੇ ਇਹ ਸਨ ਸਾਡੇ ਨਾਲ sarbjit singh jhinjer, ਜਿਨ੍ਹਾਂ ਦੇ ਵੱਲੋਂ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ ਮੇਰੀ ਦਸਤਾਰ ਮੇਰੀ ਸ਼ਾਨ, ਜਿਹਦੇ ਤਹਿਤ ਨੌਜਵਾਨ ਹੀ ਨਹੀਂ ਬਲਕਿ ਬੱਚੀਆਂ, ਲੜਕੀਆਂ, ਲੜਕੇ, ਜਿਹੜੇ ਜਿਹੜੀਆਂ ਮਾਈਆਂ ਉਹ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆ ਰਹੀਆਂ ਨੇ ਕਿ ਦਸਤਾਰਾਂ ਜਿਹੜੀਆਂ ਸਿਰ ਦੇ ਉੱਤੇ ਸਜਾਉਣੀਆਂ ਨੇ।
ਆਉਣਾ ਤੁਸੀਂ, ਆਉਣਾ ਲਾਈਵ ਲਾਈਵ।
ਕੈਮਰਾਮੈਨ ਜਗਰੂਪ ਸਿੰਘ ਦੇ ਨਾਲ ਗਗਨਦੀਪ ਸਿੰਘ।